ਸੋ ਸਮਰਾਲਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਦਾਲਾ ਨੇੜੇ ਸਕੂਟੀ ਸਵਾਰ ਮਾਂ ਧੀ ਨੂੰ ਪਿੱਛੇ ਤੋਂ ਆ ਰਹੇ ਟਰੱਕ ਨੇ ਟੱਕਰ ਮਾਰ ਦਿੱਤੀ ਹੈ, ਜਿਸ ਦੇ ਵਿੱਚ ਮਾਂ ਦੀ ਮੌਤ ਹੋ ਗਈ ਹੈ ਤੇ ਨੌਂ ਸਾਲਾ ਬੱਚੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ ਹੈ। ਸੋ ਮ੍ਰਿਤਕ ਦੀ ਪਹਿਚਾਣ ਰਾਮਜੀਤ ਕੌਰ ਵਾਸੀ ਕਰਤਾਰ ਨਗਰ ਖੰਨਾ ਤੇ ਜ਼ਖਮੀ ਦੀ ਪਹਿਚਾਣ ਸ੍ਰਿਸ਼ਟੀ ਕੌਰ ਵਜੋਂ ਹੋਈ ਹੈ। ਸੋ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤਾਂ ਟਰੱਕ ਟੱਕਰ ਜਿਹੜੀ ਕਿ ਇੰਨੀ ਭਿਆਨਕ ਸੀ ਕਿ ਟਰੱਕ ਨੇ ਸਕੂਟੀ ਨੂੰ ਟੱਕਰ ਮਾਰਨ ਤੋਂ ਬਾਅਦ ਮਾਂ ਤੇ ਧੀ ਦੇ ਉੱਤੇ ਟਰੱਕ ਚੜਾ ਦਿੱਤਾ ਹੈ, ਜਿਸ ਕਾਰਨ ਮ੍ਰਿਤਕ ਰਾਜਮੀਤ ਕੌਰ ਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਗਿਆ ਤੇ ਨੌਂ ਸਾਲਾ ਜਿਹੜੀ ਕਿ ਬੱਚੀ ਸੀ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਹੈ। ਸੋ ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਬਰਦਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਦੇ ਵਿੱਚ ਜੁਟ ਗਈ ਹੈ।
ਇਹ ਮੇਰੇ ਭਤੀਜ ਨੂੰ ਸੀ ਜੀ, ਅ, ਗੁਰਦੁਆਰਾ ਕਟਾਣਾ ਦੇਗਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖੰਨੇ ਨੂੰ। ਪਹਿਲਾਂ ਇਹ ਸਾਡੇ ਪਿੰਡੇ ਰਹਿੰਦੇ ਸੀ, ਮਹੀਨੇ ਕੁ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਹਿਣਾ, ਤੇ ਬਰਦਾਲਾਂ ਦੇ ਵਿੱਚ, ਬਰਦਾਲਾਂ ਪਿੰਡ ਦੇ ਵਿੱਚ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ। ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ, ਜਿਹਦੇ ਬਹੁਤ ਸੱਟਾਂ ਲੱਗੀਆਂ। ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲੈ ਗਏ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ ਉਸ ਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਨੇ। ਤੇ ਰਾਜਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਆ। ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਘਰ ਦਾ ਮੈਂਬਰ ਚਲੇ ਗਿਆ, ਛੋਟੇ ਛੋਟੇ ਬੱਚੇ ਨੇ, ਦੁੱਖਾਂ ਦਾ ਪਹਾੜ ਟੁੱਟ ਪਿਆ। ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ, ਗਵਰਨਮੈਂਟ ਇਹਨਾਂ ਦਾ ਇਲਾਜ ਕਰੇ। ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਿਖਲਾਈ ਦਿੱਤੀ ਜਾਵੇ, ਇਹਨਾਂ ਦੇ ਸਕੂਲ ਖੋਲ੍ਹੇ ਜਾਣ, ਇਹਨਾਂ ਨੂੰ ਸਿਖਲਾਈ ਕਰਵਾਇਆ ਜਾਵੇ, ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ। ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡੋਪ ਟੈਸਟ ਕੀਤੇ ਜਾਣ, ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡੋਪ ਟੈਸਟ ਦੇ ਵਿੱਚ ਪਾਇਆ ਗਿਆ, ਉਹਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਵੇ। ਇਹੀ ਮੇਰੀ ਪ੍ਰਸ਼- ਪ੍ਰਸ਼ਾਸਨ ਔਰ ਸਰਕਾਰ ਨੂੰ।
ਕਿੰਨੀ ਕੀ ਉਮਰ ਸੀਗੀ ਜੀ ਇਹਨਾਂ ਦੀ ਜਿਹਦੀ ਡੈਥ?
ਇਹਨਾਂ ਦੀ ਉਮਰ ਬਹੁਤ ਘੱਟ ਸੀ। ਅਹ ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ ਤੇ ਸਾਢੇ ਕੁ ਤਿੰਨ ਸਾਲ ਦਾ, ਵੱਡੀ ਬੇਟੀ ਇਹਨਾਂ ਕੋਲ ਸੱਤ ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ ਬੱਤੀ ਕੁ ਸਾਲ ਸੀ।
ਇਹ ਅਹ, ਕਿੱਥੇ ਦੇ ਰਹਿਣੇ ਵਾਲੇ ਨੇ ਜੀ ਇਹ?
ਪਿੰਡ ਕੋਟ ਗੰਗੂ ਰਾਏ, ਤਹਿਸੀਲ ਜ਼ਿਲ੍ਹਾ ਲੁਧਿਆਣਾ।
ਔਰ ਇਹ ਕਿਸ ਚੀਜ਼ ਤੇ ਸੀਗੇ ਜੀ?
ਇਹ ਐਕਟਿਵਾ ਤੇ ਸੀ ਜੀ।
ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ?
ਅਹ ਟਰੱਕ ਨਾਲ ਪਤਾ ਲੱਗਿਆ ਵੀ ਸਾਨੂੰ ਟਰੱਕ ਨਾਲ ਹੋਇਆ ਐਕਸੀਡੈਂਟ। ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਚੌਂਕੀ ਦੇ ਵਿੱਚ ਉਹਨਾਂ ਨੇ ਡਿਟੇਨ ਕਰ ਲਿਆ ਹੈ।
ਤੇ ਇਹ ਸਮਰਾਲੇ ਵੱਲ ਆ ਰਹੇ ਸੀਗੇ ਜੀ?
ਨਹੀਂ ਜੀ, ਖੰਨੇ ਨੂੰ ਜਾ ਰਹੇ ਸੀ ਜੀ।
ਤੇ ਬੱਚੀ ਦੀ ਹਾਲ- ਹਾਲਾਤ
ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ। ਉਸ ਨੂੰ ਵੀ ਇਸੇ ਕਰਕੇ ਸਿਵਲ ਹਸਪੀਟਲ ਤੋਂ ਚੰਡੀਗੜ੍ਹ ਬੱਤੀ ਸੈਕਟਰ ਤੇ ਰੈਫਰ ਕੀਤਾ ਹੈ।
ਉਹਦੀ
ਬਹੁਤ ਵਿਚਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ। ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ, ਕਿਵੇਂ ਨਹੀਂ।
ਕਿੰਨੀ ਕੁ ਉਮਰ ਸੀ ਅਹ, ਬੱਚੀ ਦੀ?
ਬੱਚੀ ਦੀ ਉਮਰ ਸੱਤ- ਸਾਢੇ ਕੁ ਸੱਤ ਸਾਲ ਹੈ ਜੀ।
ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ ਬੱਤੀ ਕੁ ਸਾਲ ਸੀ।
ਔਰ ਅ, ਅ, ਤੁ- ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰੇ ਭਤੀਜ ਨੂੰ ਸੀ, ਮੇਰੇ ਸਕੇ ਬ੍ਰਦਰ ਦਾ ਵਿਚਾਰਲਾ ਲੜਕਾ, ਉਸ ਦੀ ਵਾਈਫ ਸੀ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ, ਪਿੰਡ ਰਲਾੜੀ ਕਲਾਂ, ਪੰਚਾਇਤ ਮੈਂ ਪੰਚ ਆ ਵੀਰੇ ਮੈਂ।
ਅ, ਹੂੰ ਕੀ ਮਾਮਲਾ ਹੋਇਆ ਜੀ?
ਇਹ ਵੀਰੇ ਮਾਮਲਾ ਹੋਇਆ, ਇਹ ਐਕਟਿਵਾ ਤੇ ਜਾ ਰਹੇ ਸੀਗੇ, ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ।
ਕਿੰਨੇ ਜਣੇ ਸੀਗੇ ਜੀ?
ਇਹ ਦੋ ਜਣੇ ਸੀਗੇ ਜੀ, ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ।
ਹੂੰ ਕਿੰਨੇ ਕ ਵਜੇ ਹੋਇਆ ਹਾਦਸਾ ਇਹ?
ਹੋ ਗਿਆ ਤਾਂ ਤਕਰੀਬਨ ਘੰਟਾ ਕੁ ਹੋ ਗਿਆ ਜੀ। ਹਾਂਜੀ।
ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ?
ਇਹ ਆਪਣੇ ਪ੍ਰਧਾਨ ਪੁਲ ਚੌਂਕੀ ਪਾਰ ਕਰਕੇ ਬਜਾਜ ਏਜੰਸੀ ਦੇ ਸਾਹਮਣੇ ਜੀ।
ਇਹ ਅ, ਕਿੱਧਰੋਂ ਆ ਰਹੇ ਸੀਗੇ, ਇਹ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਆਪਣੇ ਸਮਰਾਲੇ ਵੱਲੋਂ ਤੋਂ ਆ ਰਹੇ ਸੀਗੇ, ਖੰਨੇ ਨੂੰ ਜਾ ਰਹੇ ਸੀਗੇ।
ਹੂੰ ਕੀ ਲੱਗਦਾ ਕਿਹਦੀ ਗਲਤੀ ਹੋਈ?
ਗਲਤੀ ਵੀਰੇ ਤੁਹਾਨੂੰ ਸਹੀ ਦੱਸਾਂ, ਮੈਂ ਕੋਲ ਨਹੀਂ ਸੀਗਾ।
ਹੂੰ
ਆਪਾਂ ਨਾ ਗਲਤੀ ਲੇਡੀਜ਼ ਕਰ ਸਕਦੇ ਹਾਂ, ਨਾ ਆਪਾਂ ਡਰਾਈਵਰ ਦੀ ਕਰ ਸਕਦੇ ਹਾਂ।
ਜੀ।
ਹਾਂਜੀ।
ਔਰ ਅ, ਕਿੰਨੀ ਕਿੰਨੀ ਕੀ ਉਮਰ ਪਤਾ ਲੱਗਿਆ ਜੀ, ਕਿੱਥੇ ਦੇ ਰਹਿਣੇ ਵਾਲੇ ਨੇ ਇਹ?
ਉਹ ਤਾਂ ਵੈਸੇ ਇਹਨਾਂ ਨੂੰ ਕੂਮ ਕਲਾਂ ਦੇ ਦੱਸ ਇਹ ਦੱਸ ਰਹੇ ਨੇ ਵੀ ਰਹਿਣੇ ਵਾਲੇ ਨੇ, ਸ਼ਿਫਟ ਹੋਏ ਸੀ ਖੰਨੇ। ਉਮਰ ਇਹਨਾਂ ਦੀ ਹੈਗੀ ਬੱਤੀ ਸਾਲ ਜਿਹਨਾਂ ਦੀ ਡੈਥ ਹੋਈ ਆ। ਬੇਟੀ ਦੀ ਉਮਰ ਸੀਗੀ ਸੱਤ ਸਾਲ ਦੀ ਜੀ।
ਹੂੰ ਅ, ਬੇਟੀ ਦੇ ਹਾਲਾਤ ਕਿੱਦਾਂ ਦੇ ਨੇ?
ਹਾਂਜੀ। ਬੇਟੀ ਦੇ ਹਾਲਾਤ ਵੀ ਨਾਜ਼ੁਕ ਨੇ, ਉਹਨਾਂ ਦੇ ਲੱਤਾਂ ਦੇ ਉੱਪਰ ਦੀ ਅਹ, ਟਾਇਰ ਲੰਘ ਚੁੱਕਿਆ ਜੀ, ਉਹਨਾਂ ਨੂੰ ਬੱਤੀ ਰੈਫਰ ਕਰ ਦਿੱਤਾ ਜੀ।
ਸਾਡੇ ਕੋਲ ਇੱਕ ਕੱਲ੍ਹ ਚਾਰ ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ। ਉਦੋਂ ਪੇਸ਼ੈਂਟ ਸੀਗਾ ਜਿਹੜਾ ਐਂਬੂਲੈਂਸ ਲੈ ਕੇ ਆਈ ਸੀ ਉਹਨੂੰ, ਉਸ ਟਾਈਮ ਉਹ ਅਨਨੋਨ ਸੀਗਾ। ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰੌਟ ਡੈਡ ਹੀ ਆਇਆ ਸੀਗਾ। ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ as a Rajmeet Kaur, wife of Gurjot Singh, thirty four year female ਹੈ ਤੇ ਰਹਿਣ ਵਾਲੀ ਉਹ ਭੂਮ ਕਲਾਂ ਦੀ ਹੈ।
ਕੋਟ ਗੰਗੂ ਹੈ।
ਜੀ।
ਮੈਮ, ਹੋਇਆ ਕਿਸ ਤਰ੍ਹਾਂ ਸੀ ਐਕਸੀਡੈਂਟ, ਕੁਛ ਪਤਾ ਲੱਗਿਆ?
ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ, ਉਹਦੇ ਹਿਸਾਬ ਨਾਲ ਉਹ ਆਰ ਐਸ ਏ ਸੀਗਾ, ਰੋਡ ਸਾਈਡ ਐਕਸੀਡੈਂਟ ਤੇ ਹੈਡ ਇੰਜਰੀ। ਬਾਕੀ ਪੋਸਟਮਾਰਟਮ ਤੋਂ ਬਾਅਦ ਅਸੀਂ ਸਾਰਾ ਦੱਸ ਦੇਵਾਂਗੇ।
ਕੁਛ ਇਹ ਵੀ ਪਤਾ ਵੀ ਨਾਲ ਬੱਚਾ ਵੀ ਸੀ, ਉਹ ਕਿੱਥੇ ਰਹਿ ਗਿਆ?
ਜੀ, ਉਹ ਸਾਡੇ ਕੋਲ ਨਹੀਂ ਆਇਆ ਸੀਗਾ, ਬਟ ਇਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਤਿੰਨ ਸਾਲ ਦੀ ਬੱਚੀ ਸੀ ਉਹ, ਬਟ ਸਾਡੇ ਕੋਲ ਨਹੀਂ ਆਈ ਸੀ ਜੀ।
ਓਕੇ।